ਅੱਜ ਆਪਣੇ ਹੱਥੀਂ ਕਿਰਤ ਦਾ ਦਿਨ ਆ ਪੱਚੀਵਾਂ। ਆਪਾਂ ਸ਼ੁਰੂ ਕੀਤਾ ਸ਼ਰਦਈ ਦਾ ਕੰਮ। ਸਵੇਰੇ ਸਾਰਿਆਂ ਤੋਂ ਪਹਿਲਾਂ ਆਪਣੀ ਛੋਟੀ ਜਿਹੀ ਦੁਕਾਨ ਤੇ ਕੀਤੀ ਸਫਾਈ ਕਰਕੇ ਉਸ ਪਰਮਾਤਮਾ ਨੂੰ ਯਾਦ ਅਸੀਂ ਕਰਨ ਲੱਗੇ ਕਸਟਮਰਾਂ ਨੂੰ ਅਟੈਂਡ। ਪਿਛਲੇ ਦੋ ਚਾਰ ਦਿਨਾਂ ਤੋਂ ਗਰਮੀ ਕਾਫੀ ਵੱਧ ਗਈ ਆ, ਜਿਹਦੇ ਕਰਕੇ ਸਾਡੇ ਵੀ ਰੁਝੇਵੇਂ ਵੱਧ ਗਏ ਆ, ਲਗਾਤਾਰ ਵਲੌਗ ਨਹੀਂ ਆ ਸਕੇ, ਪਰ ਕੋਸ਼ਿਸ਼ ਕਰਾਂਗੇ ਲਗਾਤਾਰ ਵੀਡੀਓ ਪਾਉਂਦੇ ਰਹੀਏ। ਦਿਲੋਂ ਧੰਨਵਾਦ ਤੁਹਾਡੇ ਸਾਰਿਆਂ ਦਾ, ਇੰਨੀ ਸਪੋਰਟ ਕਰਦੇ ਹੋ ਯਾਰਾਂ ਦੀ ਠੰਡੀ ਸ਼ਰਦਈ ਨੂੰ। ਆਹ ਵੀਰ ਹੋਣਾ ਦਾ ਬੁਚਕਰ ਪਿੰਡ ਸੀ, ਸਪੈਸ਼ਲ ਸਾਡੇ ਕੋਲ ਸ਼ਰਦਈ ਪੀਣ ਲਈ ਆਏ ਸੀ। ਆਹ ਵੀਰ ਹੋਣਾ ਦੀ ਸਿਟੀ ਯੂਨੀਵਰਸਿਟੀ ਸਾਹਮਣੇ ਰਾਇਲ ਕਿੰਗ ਚਿਕਨ ਸ਼ਾਪ ਆ, ਇਹ ਵੀ ਸਪੈਸ਼ਲ ਸ਼ਰਦਈ ਪੀਣ ਲਈ ਆਏ ਸੀ। ਦਿਲੋਂ ਧੰਨਵਾਦ ਵੀਰਾਂ ਦਾ, ਇੰਨੀ ਸਪੋਰਟ ਕੀਤੀ, ਇੰਨਾ ਹੌਸਲਾ ਬਖਸ਼ਿਆ। ਆਹ ਵੀਰ ਹੋਣਾ ਦਾ ਸਵੱਦੀ ਕਲਾਂ ਪਿੰਡ ਸੀ, ਇਹ ਵੀ ਸਪੈਸ਼ਲ ਸ਼ਰਦਈ ਪੀਣ ਲਈ ਆਏ ਸੀ। ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਇੰਨਾ ਪਿਆਰ ਸਤਿਕਾਰ ਮਿਲਦਾ ਜਿਹੜਾ ਸੋਚਿਆ ਨਹੀਂ ਸੀ। ਜੇ ਕੋਈ ਵੀ ਸਾਡਾ ਪੰਜਾਬੀ ਨੌਜਵਾਨ ਵੀਰ ਕੰਮ ਕਰਦਾ, ਕਿਤੇ ਵੀ ਕੰਮ ਕਰਦਾ, ਆਪਾਂ ਉਹਦੀ ਵੱਧ ਤੋਂ ਵੱਧ ਸਪੋਰਟ ਕਰੀਏ। ਜੇ ਸਾਡਾ ਕੰਮ ਚੰਗਾ ਲੱਗਦਾ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਯਾਰਾਂ ਦੀ ਠੰਡੀ ਸ਼ਰਦਈ ਤੇ ਅੱਡਾ ਚੌਂਕੀ ਮਾਨ ਦੇ ਵਿੱਚ। ਬਾਕੀ ਸਾਡਾ ਕੰਮ ਕਿਵੇਂ ਦਾ ਲੱਗਦਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਆਓ ਆਪਾਂ ਪੰਜਾਬੀ ਨੌਜਵਾਨਾਂ ਨੂੰ ਸਪੋਰਟ ਕਰੀਏ, ਵੱਧ ਤੋਂ ਵੱਧ ਹੌਸਲਾ ਦਈਏ।